ਮਿੱਤਰੋ, ਆਪਾਂ ਮੋਰ ਦੇ ਕੋਲ ਚੱਲੇ ਆ। ਉਹ ਦਿਖਾਇਓ ਜੀ, ਪਹਿਲਾਂ ਮਾੜਾ ਜਿਹਾ ਦਿਖਾ ਦਿਓ, ਮਾੜਾ ਜਿਹਾ ਦਿਖਾਇਓ। ਤੇ ਇਹਨੇ ਉੱਡਣਾ ਨਹੀਂਗਾ। ਦੇਖਿਓ, ਆਪਾਂ ਮੋਰ ਦੇ ਕੋਲ ਚੱਲੇ ਆ। ਲੈ, ਬਿਲਕੁਲ ਨਹੀਂ ਉੱਡਣਾ ਇਹਨੇ। ਕਿਉਂ ਜੀ, ਉੱਡਿਆ ਤਾਂ ਨਹੀਂਗਾ? ਤੇ ਇੱਕ ਹੋਰ ਆ, ਉਹ ਦੂਰ ਉੱਪਰ ਬੈਠਾ, ਤੇ ਉੱਡਣਾ ਉਹਨੇ ਵੀ ਨਹੀਂਗਾ। ਤੇ ਮਿੱਤਰੋ, ਤੁਸੀਂ ਤਾਂ ਅੰਦਾਜ਼ਾ ਚਲੋ ਲਾ ਹੀ ਲਿਆ ਹੋਣਾ ਵਾ ਵੀ ਇਹ ਅਸਲੀ ਦਾ ਮੋਰ ਨਹੀਂ ਹੈਗਾ ਮਤਲਬ, ਠੀਕ ਹੈ ਜੀ। ਇਹ ਇੱਕ ਕਲਾ ਕਰੀ ਹੋਈ ਹੈ, ਦੇਖੋ ਬੰਦੇ ਨੇ ਕਿੰਨਾ ਵਧੀਆ ਜਿਹੜਾ ਬਣਾਇਆ ਹੈ, ਜਿਹਦੀ ਬਿਲਕੁਲ ਵੀ ਜੱਜਮੈਂਟ ਨਹੀਂ ਹੁੰਦੀ ਹੈਗੀ। ਤੇ ਇਹਦੇ ਤੇ ਜਿਹੜੀ ਇੱਕ ਗੱਲ ਕਰਨੀ ਬਣਦੀ ਆ, ਉਹ ਇਹ ਆ ਵੀ ਕੋਈ ਸਮਾਂ ਸੀ ਵੀ ਜਦੋਂ ਆਪਣੇ ਪਿੰਡਾਂ ਦੇ ਵਿੱਚ ਆਮ ਹੀ ਜਿਹੜੇ ਨੇ ਮੋਰ ਹੁੰਦੇ ਸੀਗੇ ਘਰਾਂ 'ਚ, ਅਸੀਂ ਤਾਂ ਦੇਖੇ ਨੇ। ਬਾਕੀ ਚਲੋ ਹੁਣ ਅੱਜ ਕੱਲ੍ਹ ਵਾਲੇ ਬੱਚਿਆਂ ਨੂੰ ਤਾਂ ਇਹਦਾ ਨਹੀਂ ਪਤਾ ਹੋਣਾ ਵੀ ਪਿੰਡਾਂ ਦੇ ਵਿੱਚ ਆਪਣੇ ਘਰਾਂ 'ਚ ਆਮ ਹੀ ਕੋਠਿਆਂ ਤੇ ਮੋਰ ਘਰਾਂ ਦੇ ਅੰਦਰ ਵਿਹੜਿਆਂ 'ਚ ਹੋਣੇ। ਤੇ ਇਹਨਾਂ ਦਾ ਖਤਮ ਹੋਣਾ, ਮੋਰਾਂ ਦਾ ਖਤਮ ਹੋਣਾ ਤੁਹਾਡੇ ਹਿਸਾਬ ਨਾਲ ਕੀ ਆ ਵੀ ਸਾਡੇ ਪਿੰਡਾਂ 'ਚੋਂ ਇਹ ਮੋਰ ਕਿਉਂ ਖਤਮ ਹੋ ਗਏ? ਕੋਈ ਕਾਰਨ ਤਾਂ ਹੁੰਦਾ ਨਾ ਹਰੇਕ ਚੀਜ਼ ਦਾ ਖਤਮ ਹੋਣ ਦਾ ਮਤਲਬ ਵੀ। ਇਹ ਮਿੱਤਰੋ, ਜਿਹੜੇ ਅਸੀਂ ਵਿਰਾਸਤੀ ਰੁੱਖ ਖਤਮ ਕਰ ਲਏ ਆਪਦੇ ਪਿੰਡਾਂ 'ਚ, ਜਿਹੜੇ ਸਾਡੇ ਵਿਰਾਸਤੀ ਰੁੱਖ ਸੀਗੇ ਉਹ ਅਸੀਂ ਖਤਮ ਕਰ ਲਏ, ਉਹਦੇ ਕਾਰਨ ਇਹ ਜਿਹੜੇ ਸੀਗੇ ਪੰਛੀ ਸਾਡੇ ਮੋਰ, ਹੋਰ ਵੀ ਬਹੁਤ ਅਨੇਕਾਂ ਹੀ ਪੰਛੀ ਸਾਡੇ ਖਤਮ ਹੋ ਗਏ, ਪਰ ਖਾਸ ਕਰ ਇਹ ਜਿਵੇਂ ਇੱਕ ਵੱਡਾ ਪੰਛੀ ਸੀ, ਇਹਨੂੰ ਜਿਹੜੇ ਮਤਲਬ ਬਰੋਟੇ, ਪਿੱਪਲ, ਇਸ ਤਰ੍ਹਾਂ ਦੇ ਵੱਡੇ ਰੁੱਖ, ਜਾਮਣਾ, ਉਹ ਜ਼ਰੂਰੀ ਸੀ, ਉਹ 'ਚ ਇਹ ਸੇਫ ਰਹਿੰਦੇ ਸੀਗੇ। ਤੇ ਬਾਕੀ ਖੇਤਾਂ ਦੇ ਵਿੱਚ ਵੀ ਜਿਵੇਂ ਕਮਾਦ ਹੋ ਗਏ, ਹੋਰ ਫਸਲਾਂ ਸਾਡੀਆਂ ਹੋ ਗਈਆਂ, ਉਹ ਉਹਦੇ 'ਚ ਵੀ ਉਹ ਵੀ ਅਸੀਂ ਖਤਮ ਕਰ ਲਈਆਂ। ਮਤਲਬ ਅੱਜ ਬਹੁਤ ਸਾਡੇ ਜਿਹੜਾ ਇਹ ਅਸੀਂ ਆ ਚੌਲਾਂ ਮਗਰ, ਝੋਨੇ ਮਗਰ ਪਏ ਹੋਏ ਆ, ਤੇ ਵਿਰਾਸਤੀ ਰੁੱਖ ਵੀ ਅਸੀਂ ਖਤਮ ਕਰ ਲਏ। ਤੇ ਉਹਦਾ ਇਹ ਵੱਡਾ ਕਾਰਨ ਆ ਜਿਹਦੇ ਕਰਕੇ ਇਹ ਸਾਡੇ ਪੰਜਾਬ ਦੇ ਵਿੱਚੋਂ ਇੰਨਾ ਸੋਹਣਾ ਇੱਕ ਪਿਆਰਾ ਪੰਛੀ ਅਸੀਂ ਖਤਮ ਕਰ ਲਿਆ ਮਤਲਬ। ਤੇ ਇੱਕ ਹੋਰ ਆ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਆ। ਆਇਓ ਜੀ, ਇੱਕ ਉੱਪਰ ਬੈਠਾ ਉਹ ਵੀ ਦਿਖਾਈ ਦੀ। ਚੱਲੀ ਜਾਣ ਦੀ, ਮੈਂ ਐਡਿਟ ਕਰ ਲੂੰਗਾ ਜੀ ਇੱਥੋਂ। ਆਹ ਦਿਖਾਇਓ ਜੀ, ਦੇਖੋ ਨੇੜਿਓਂ ਵੀ ਕਰਕੇ ਦਿਖਾ ਦਿਓ। ਦੇਖੋ, ਪਹਿਲਾਂ ਤਾਂ ਬੰਦੇ ਦੀ ਜਿਹੜੀ ਕਲਾਕਾਰੀ ਆ ਉਹਨੂੰ ਵੀ ਸਲਾਮ ਆ ਜੀ ਵੀ ਕਿੰਨਾ ਜਿਹੜਾ ਵਧੀਆ। ਆਇਓ, ਇੱਕ ਹੋਰ ਦਿਖਾ ਦਈਏ ਤੁਹਾਨੂੰ। ਆਇਓ ਵੀ, ਆਜੋ ਆਜੋ। ਇੱਕ ਆ ਦੇਖੋ ਜੀ ਬਾਜ, ਇਧਰੋਂ ਦੇਖੋ, ਦੋਨੇ ਪਾਸਿਓਂ ਦਿਖਾ ਦਿਓ।
ਇਹ ਜਿਹੜੀ ਕਲਾ ਕਲਾ ਨੂੰ ਵੀ ਸਲਾਮ ਆ ਜਿਹੜੇ ਬੰਦਿਆਂ ਨੇ ਇਹ ਬਣਾਏ ਨੇ। ਤੇ ਬਾਕੀ ਆਪਾਂ ਜਿਹੜਾ ਰੌਲਾ ਪਾਉਂਦੇ ਹੁੰਦੇ ਵੀ ਵਿਰਾਸਤੀ ਰੁੱਖ ਨੇ, ਉਹ ਲਾਓ, ਵਿਰਾਸਤੀ ਰੁੱਖਾਂ ਨੂੰ ਖਤਮ ਨਾ ਕਰੋ। ਵਿਰਾਸਤੀ ਰੁੱਖਾਂ ਦੇ ਖਤਮ ਹੋਣ ਨਾਲ ਹੀ ਇਹ ਸਾਡੇ ਜਿਹੜੇ ਇੰਨੇ ਪਿਆਰੇ, ਇੰਨੇ ਸੋਹਣੇ ਜਿਹੜੇ ਪੰਛੀ ਸੀ, ਉਹ ਖਤਮ ਹੋਏ ਨੇ।